ਦੇਸ਼ ਭਰ ਵਿੱਚ ਕਲਕੱਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੀ ਬਲਾਤਕਾਰ ਅਤੇ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤਾਇਨਾਤ ਸਿਹਤ ਅਮਲੇ ਦੀਆਂ ਮਹਿਲਾ ਕਰਮਚਾਰਨਾਂ ਤੇ ਲੇਡੀ ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡਾਂ ਵਿੱਚ ਸੁਰੱਖਿਆ ਵੀ ਵਧਾ ਦਿੱਤੀ ਹੈ, ਪਰ gurdaspur ਦੇ ਜ਼ਿਲ੍ਹਾ ਹੈੱਡਕੁਆਰਟਰ ਦੇ ਵਿੱਚ ਸਥਿਤ ਸਿਵਲ ਹਸਪਤਾਲ ਬੱਬਰੀ ਵਿਖੇ ਰਾਤ ਨੂੰ 10 ਵਜੇ ਸਾਡੇ ਪੱਤਰਕਾਰ ਰੋਹਿਤ ਗੁਪਤਾ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਹੈਰਾਨੀਜਨਕ ਖੁਲਾਸਾ ਹੋਇਆ ਕਿ ਇਸ 100 ਬੈੱਡ ਵਾਲੇ ਜ਼ਿਲ੍ਹਾ ਪੱਧਰੀ ਹਸਪਤਾਲ ਦੇ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦਾ ਸੁਰੱਖਿਆ ਕਰਮਚਾਰੀ ਹੀ ਤਾਇਨਾਤ ਹੁੰਦਾ ਹੈ। ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ?
ਜੀ ਮੈਡਮ।
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ, ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਰਾਤ ਨੂੰ ਜ਼ਿਆਦਾਤਰ?
ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਝ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ।
ਕਿੰਨਾ
ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ 'ਚ?
ਇੱਕ ਤਾਂ ਸੀਸੀਟੀਵੀ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ, ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ।
ਕਿੰਨੇ ਵਾਰਡ ਨੇ ਟੋਟਲ ਇੱਥੇ?
ਇੱਥੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ।
ਪੰਜ ਛੇ ਵਾਰਡ ਹੈ, ਮਤਲਬ ਛੇ ਸਿਕਿਉਰਿਟੀ ਚਾਹੀਦੇ।
ਐਮਰਜੈਂਸੀ ਆ ਗਈ ਹੈ, ਹਾਂਜੀ, ਐਟਲੀਸਟ।
ਕਦੀ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ। ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ SMO sir ਨੂੰ।
ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਵਧਣਾ ਚਾਹੀਦਾ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ 'ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਆ, ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ।
ਤੁਹਾਡੇ ਹਿਸਾਬ ਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਹਿਣਾ ਪੈਂਦਾ ਰਾਤ ਨੂੰ ਜੇ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ?
ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ ਥੋੜ੍ਹਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਫੀਮੇਲ ਸਟਾਫ ਲਈ।
ਰਾਤ ਨੂੰ ਜਦੋਂ ਗਾਰਡ ਵਗੈਰਾ ਆਉਂਦਾ ਜਾਂ ਤੁਸੀਂ ਕਿਸੇ ਨੂੰ ਮਨਾ ਕਰਦੇ ਅਟੈਂਡੈਂਟ ਨੂੰ ਵੀ ਨਹੀਂ ਆਉਣਾ ਹੈਗਾ, ਤਾਂ ਫਿਰ ਉਹ ਕਿਸ ਤਰ੍ਹਾਂ ਦਾ
ਉਹ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਹੈਗੇ, ਕੋਈ ਵੀ ਨਹੀਂ ਮੰਨਦਾ ਹੈਗਾ।
ਕੀ ਮੰਗ ਹੈ ਕੀਤਾ ਜਾਵੇ?
ਬਸ ਆਹੀ ਮੰਗ ਹੈਗੀ ਕਿ ਹਰ ਇੱਕ ਵਾਰਡ 'ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ।
ਤੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਅ ਜੀ, ਮੈਂ ਆਸ਼ਾ ਸਟਾਫ ਹਾਂ, ਮੈਂ ਲੇਬਰ ਰੂਮ 'ਚ ਜੋਬ ਕਰਦੀ ਹਾਂ। ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆਂ ਨੂੰ।
ਤੁਹਾਡੇ ਸਮੇਂ ਦੌਰਾਨ ਕੋਈ ਇੱਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਏ ਕਿ ਇਨਸਿਕਿਉਰ ਹੈ ਹਸਪੀਟਲ ਦਾ ਸਟਾਫ, ਲੇਡੀਜ਼ ਸਟਾਫ ਖਾਸ ਕਰਕੇ?
ਭਾਅ ਜੀ, ਇੱਥੇ ਤਾਂ ਡੇਲੀ ਦੂਜੇ ਤੀਜੇ ਦਿਨ ਤੇ ਇੱਦਾਂ ਦੀ ਘਟਨਾ ਹੁੰਦੀ ਰਹਿੰਦੀ ਆ, ਕਿਉਂਕਿ ਇੱਥੇ ਲੇਬਰ ਰੂਮ ਆ। ਇੱਕ ਮਰੀਜ਼ ਦੇ ਨਾਲ ਘੱਟੋ ਘੱਟ ਬਹੁਤੇ ਨਹੀਂ ਚਾਰ ਪੰਜ ਜਣੇ ਆਦਮੀ ਆਉਣਗੇ। ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ, ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸ਼ਰਾਬ ਪੀ ਕੇ ਹੀ ਆਉਂਦੇ ਆ।
ਫਿਰ ਕੀ ਕੁਝ ਗੱਲਾਂ ਕਰਦੇ ਜਾਂ ਕਿੰਨਾ ਕਮੈਂਟ ਬਾਜੀ ਕਰਦੇ ਨੇ?
ਕਮੈਂਟ ਬਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਰਦੇ, ਪਰ ਜਿਹੜੇ ਸ਼ਰਾਬੀ ਬੰਦੇ ਉਹ ਬਹਿਸ ਕਰਦੇ ਨਾ ਸਾਡੇ ਨਾਲ, ਕੁਛ ਵੀ ਗੱਲ ਬਹਿਸਣਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉੱਪਰੋਂ, ਇੱਦਾਂ ਕਰ ਦਾਂਗੇ, ਤੁਹਾਡੀ ਇੱਥੇ ਕੀ ਵੈਲਿਊ ਆ। ਹੁੰਦਾ ਬਹਿਸ ਬਸਾਈ ਤਾਂ ਹੁੰਦੀ ਆ, ਪਰ ਅਸੀਂ ਵੀ ਥੋੜ੍ਹਾ ਡਰ ਜਾਂਦੇ, ਚੁੱਪ ਕਰ ਜਾਂਦੇ ਹਾਂ ਵੀ ਚਲੋ ਜੇ ਕਿਤੇ ਲੋੜ ਪੈਂਦੀ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਅ ਜੀ ਹੈਗੇ ਆ ਪੁਲਿਸ ਵਾਲੇ, ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਉਹ ਬਸ ਇੰਨਾ ਕੁ ਕਰ ਸਕਦੇ ਅਸੀਂ।
ਕੋਈ ਐਸੀ ਘਟਨਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸ ਹੋਇਆ ਹੋਏ?
ਹੁੰਦਾ ਸਰ, ਕਈ ਵਾਰੀ, ਕਈ ਵਾਰੀ ਹੁੰਦਾ ਹੀ। ਇਹੀ ਆ ਵੀ ਵੱਧ ਘੱਟ ਲੋਕ ਬੋਲ ਜਾਂਦੇ, ਬਹੁਤ ਜ਼ਿਆਦਾ ਵੱਧ ਘੱਟ ਬੋਲ ਜਾਂਦੇ ਆ ਵੀ ਤੁਸੀਂ ਇੱਥੇ ਕੀ ਆ, ਅਸੀਂ ਤਾਂ ਇੱਦਾਂ ਕਰ ਦਾਂਗੇ ਤੁਹਾਨੂੰ, ਇੱਦਾਂ ਕਰ ਦਾਂਗੇ।
ਕਦੀ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ ਸਰ, ਥੋੜ੍ਹੀ ਬਹੁਤੀ ਪਤਾ ਹੀ ਆ ਸਾਰਿਆਂ ਨੂੰ, ਇੱਥੇ ਉੱਪਰ ਤੱਕ ਹਾਈ ਪਤਾ ਹੀ ਆ, ਐਡਮਿਨਿਸਟ੍ਰੇਸ਼ਨ ਨੂੰ ਪਤਾ ਹੀ ਆ ਵੀ ਇੱਥੇ ਇਹ ਵਾਲੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਉਹ ਵੀ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀਜ਼ ਹੀ ਸਟਾਫ ਹੁੰਦਾ ਹੀ ਉਹ।
ਕੀ ਮੰਗ ਹੈ ਤੁਹਾਡੇ ਸਿਕਿਉਰਿਟੀ ਨੂੰ ਲੈ ਕੇ, ਕੀ ਮੰਗ ਹੈ?
ਸਿਕਿਉਰਿਟੀ ਸਰ ਇਹੀ ਆ ਵੀ ਘੱਟੋ ਘੱਟ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਆ, ਹੋਣੇ ਚਾਹੀਦੇ ਜ਼ਰੂਰ, ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ, 15-20 ਜਾਣੇ ਸਟੂਡੈਂਟ ਬੱਚੇ ਹੁੰਦੇ ਆ।
ਰਾਤ ਦੇ ਵੇਲੇ ਉਹ ਛੋਟੀਆਂ ਛੋਟੀਆਂ ਏਰੀਆ ਵਾਸਤੇ?
ਹਾਂ, ਤੁਹਾਨੂੰ ਪਤਾ ਹੀ ਹੈ, ਛੋਟੇ ਛੋਟੇ ਬੱਚੇ ਆ ਸਾਰੇ, ਹੈ ਵੀ ਅਨਮੈਰਿਡ ਬੇਟੀਆਂ ਸਾਰੀਆਂ, ਅਤੇ ਅਸੀਂ ਵੀ ਇੱਥੇ ਡਰ ਜਾਂਦੇ ਹਾਂ ਵੀ ਅਸੀਂ ਉਹਨਾਂ ਦੀ ਦੇਖਭਾਲ ਕਰੀਏ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ।
ਕੀ ਨਾਂ ਜੀ ਆਪਣਾ?
ਇਹ ਐਸਆਈ ਭੁਪਿੰਦਰ ਸਿੰਘ।
ਤੇ ਤੁਸੀਂ ਦੱਸ ਦਿਓ ਜੀ, ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਹੈਗੀ ਹੈ?
ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫਿਰ 8 ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੀ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ ਕਿ ਮੁਕੰਮਲ ਹੈ ਮਤਲਬ?
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ ਹੋਣੇ।
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੀਆਂ ਕੁ ਲੜਾਈਆਂ ਝਗੜੇ ਹੁੰਦੇ ਨੇ ਜਦੋਂ, ਫਿਰ ਕਿੰਨੀ ਮੁਸ਼ਕਲ ਆਉਂਦੀ ਹੈ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ, ਕੋਈ ਰਾਤ ਸੁੱਕੀ ਲੰਘ ਜੇ।
ਦੋ ਮੁਲਾਜ਼ਮਾਂ ਨਾਲ ਸਰ ਜੇਗਾ? ਇੰਨੀ ਵਾਰਡ ਹੈ, ਕਦੀ ਉੱਤੇ ਕਦੀ ਥੱਲੇ, ਦੋ ਮੁਲਾਜ਼ਮਾਂ ਨਾਲ ਕਿੱਦਾਂ ਸਰੇਗਾ?
ਸਰ ਇਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ, ਮੈਂ ਇੱਦਾਂ ਡਾਇਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੀ ਇੱਦਾਂ ਵੀ ਹੋਇਆ ਵੀ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ 'ਤੇ ਅੜੇ ਰਹਿੰਦੇ ਆ।